ਇਸ ਵਕਤ ਮੈਂ Scott Road Station ਦੇ ਕੋਲ ਮੌਜੂਦ ਹਾਂ, ਜਿੱਥੇ 10,800 ਬਲਾਕ ਤੇ 125 ਸਟਰੀਟ ਦੇ ਕੋਲ ਇੱਕ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਅੱਜ 19 ਸਤੰਬਰ ਸਵੇਰੇ 8:35 ਮਿੰਟ ਦੇ ਉੱਤੇ ਇਸ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਜਦੋਂ ਸਰੀ ਪੁਲਿਸ ਨੂੰ ਇਸ ਦੇ ਬਾਰੇ ਸੂਚਨਾ ਦਿੱਤੀ ਗਈ, ਉਹਨਾਂ ਨੂੰ ਇਨਫੋਰਮ ਕੀਤਾ ਗਿਆ, ਤਾਂ ਉਹਨਾਂ ਨੂੰ ਇੱਥੇ ਬੁਲੇਟ ਦੇ ਹੋਲਸ ਜੋ ਨੇ ਉਹ ਵੀ ਬਰਾਮਦ ਹੋਏ ਨੇ। ਤਾਂ ਬਿਜ਼ਨਸ ਦੇ ਜੋ ਪਿਛਲਾ ਪਾਸਾ ਹੈ, ਰੇਅਰ ਸਾਈਡ ਹੈ, ਉੱਥੇ ਇਹ ਗੋਲੀਆਂ ਚਲਾਈਆਂ ਗਈਆਂ ਨੇ ਔਰ ਪੁਲਿਸ ਹੁਣ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਸ ਦੇ ਪਿੱਛੇ ਦਾ ਮੋਟਿਵ ਕੀ ਸੀ, ਕਿਉਂ ਇਸ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਇਹਨਾਂ ਦੇ ਬਿਜ਼ਨਸ ਦੇ ਉੱਤੇ ਕਿਉਂ ਗੋਲੀਆਂ ਚਲਾਈਆਂ ਗਈਆਂ ਨੇ, ਕੀ ਇਹ ਮਾਮਲਾ ਐਕਸਟੋਰਸ਼ਨ ਦੇ ਨਾਲ ਜੁੜਿਆ ਹੋਇਆ ਹੈ ਜਾਂ ਇਸ ਦੇ ਪਿੱਛੇ ਦੀ ਕੋਈ ਹੋਰ ਕਾਰਨ ਹੈ, ਇਸ ਦੇ ਪਿੱਛੇ ਦੀ ਕੋਈ ਹੋਰ ਵਜ੍ਹਾ ਹੈ। ਤਾਂ ਇਸ ਨੂੰ ਲੈ ਕੇ ਹੁਣ ਸਰੀ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪਰ ਲਗਾਤਾਰ ਸਰੀ ਦੇ ਵਿੱਚ ਇਹ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ। ਐਟ ਪ੍ਰੈਜ਼ੈਂਟ 44 ਐਕਸਟੋਰਸ਼ਨ ਦੇ ਕੇਸਿਸ ਜੋ ਸੀ ਉਹ ਦੱਸੇ ਗਏ ਸੀ ਕਿ ਸਰੀ ਦੇ ਵਿੱਚ ਚੱਲ ਰਹੇ ਨੇ। ਤਾਂ ਇਹ ਵੀ ਜੇ ਕੇਸ ਨਿਕਲ ਕੇ ਸਾਹਮਣੇ ਆਉਂਦਾ ਔਰ ਸ਼ੂਟਿੰਗ ਦਾ ਕੇਸ ਜਿਹੜਾ ਹੈ ਇਹ ਨਿਕਲ ਕੇ ਸਾਹਮਣੇ ਆਇਆ ਹੈ। 27 ਕੇਸ ਜੋ ਨੇ ਉਹ ਐਕਸਟੋਰਸ਼ਨ ਦੇ ਸ਼ੂਟਿੰਗ ਦੇ ਨਾਲ ਰਿਲੇਟਡ ਨੇ। ਤਾਂ ਇਹ ਸ਼ੂਟਿੰਗ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੱਜ ਇੱਕ ਵਾਰ ਫੇਰ ਤੋਂ ਇੱਕ ਬਿਜ਼ਨਸ ਦੇ ਉੱਤੇ ਗੋਲੀਆਂ ਜੋ ਨੇ ਉਹ ਚਲਾਈਆਂ ਗਈਆਂ ਨੇ। ਹਾਲਾਂਕਿ ਇਹ ਚਹਿਲ ਪਹਿਲ ਦਾ ਇਲਾਕਾ ਹੈ, ਸਾਹਮਣੇ Scott Road Station ਹੈ। ਜੋ ਵਿਅਕਤੀ ਗੋਲੀਆਂ ਚਲਾਉਣ ਵਾਸਤੇ ਆਏ ਸੀ ਉਹ ਕਿਹੜੀ ਥਾਂ ਤੋਂ ਆਏ ਔਰ ਆਸ-ਪਾਸ ਦੀ ਜੋ ਸੀਸੀਟੀਵੀ ਫੁਟੇਜ ਹੈ ਹੁਣ ਉਹ ਵੀ ਖੰਗਾਲੀ ਜਾ ਰਹੀ ਹੈ। ਔਰ ਉੱਥੇ ਦੂਸਰੇ ਪਾਸੇ ਜੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਐਕਸਟੋਰਸ਼ਨ ਦੇ ਨਾਲ ਨਜਿੱਠਣ ਦੇ ਲਈ। ਖਾਸ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਐਕਸਟੋਰਸ਼ਨ ਟਾਸਕ ਫੋਰਸ ਬਣਾਈ ਗਈ ਹੈ। ਹਾਲ ਹੀ ਦੇ ਵਿੱਚ ਜੋ ਪਬਲਿਕ ਸੇਫਟੀ ਮਿਨਿਸਟਰ ਨੇ ਨੀਨਾ ਕ੍ਰੀਗਰ, ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ, ਜਿਸ ਦੇ ਵਿੱਚ ਤਮਾਮ ਬ੍ਰਿਟਿਸ਼ ਕੋਲੰਬੀਆ ਦੀ ਜੋ ਪੁਲਿਸ ਫੋਰਸਸ ਨੇ ਔਰ ਸੀਬੀਐਸਏ ਵੀ ਜੋ ਹੈ ਉਹਨਾਂ ਦੇ ਨਾਲ ਮਿਲ ਕੇ ਇਹ ਐਕਸਟੋਰਸ਼ਨ ਟਾਸਕ ਫੋਰਸ ਦੇ ਵਿੱਚ ਕੰਮ ਕਰੇਗੀ। 1 ਲੱਖ ਡਾਲਰ ਦੀ ਫੰਡਿੰਗ ਉਹਨਾਂ ਨੇ ਦੇਣ ਦੀ ਗੱਲ ਕੀਤੀ ਸੀ ਕ੍ਰਾਈਮ ਸਟਾਪਰਸ ਨੂੰ। ਔਰ ਇੰਨਾ ਹੀ ਨਹੀਂ, ਸਰੀ ਦੀ ਮੇਅਰ ਦੇ ਵੱਲੋਂ ਵੀ ਹਾਲ ਹੀ ਦੇ ਵਿੱਚ ਐਲਾਨ ਕੀਤਾ ਗਿਆ ਸੀ, ਜਿੱਥੇ ਉਹਨਾਂ ਨੇ 2.5 ਲੱਖ ਡਾਲਰ ਦੀ ਜਿਹੜੀ ਫੰਡਿੰਗ ਹੈਗੀ ਹੈ ਉਹ ਐਕਸਟੋਰਸ਼ਨ ਨੂੰ ਰੋਕਣ ਦੇ ਵਾਸਤੇ ਦਿੱਤੀ ਗਈ ਸੀ ਕਿ ਜਿਹੜੇ ਵੀ ਜਿਨ੍ਹਾਂ ਲੋਕਾਂ ਦੇ ਕੋਲ ਕੋਈ ਟਿਪ ਹੋਏਗੀ ਐਕਸਟੋਰਸ਼ਨ ਦੇ ਨਾਲ ਰਿਲੇਟਡ, ਜਿਹੜੇ ਵਿਅਕਤੀ ਨੇ ਉਹਨਾਂ ਨੂੰ ਫੜਨ ਦੇ ਵਿੱਚ ਕੋਈ ਉਹ ਟਿਪ ਜੇਕਰ ਮਦਦਗਾਰ ਸਾਬਤ ਹੁੰਦੀ ਹੈ, ਕੋਈ ਹੈਲਪ ਕਰਦੀ ਹੈ, ਤਾਂ ਉਹ ਵਿਅਕਤੀ ਨੂੰ ਵੀ ਜਿਹੜੇ ਆ ਉਸ ਚੋਂ ਰਿਵਾਰਡ ਦਿੱਤਾ ਜਾਊਗਾ। ਤਾਂ ਲਗਾਤਾਰ ਅਜਿਹੀਆਂ ਅਨਾਉਂਸਮੈਂਟਸ, ਲਗਾਤਾਰ ਅਜਿਹੀਆਂ ਪੈਸਾ ਜਿਹੜਾ ਹੈਗਾ ਉਹ ਤਾਂ ਐਲਾਨਿਆ ਜਾ ਰਿਹਾ ਹੈ, ਪਰ ਐਕਸਟੋਰਸ਼ਨ ਦੇ ਉੱਤੇ ਠੱਲ ਜਿਹੜੀ ਹੈਗੀ ਆ ਉਹ ਨਹੀਂ ਪੈ ਰਹੀ। ਔਰ ਉੱਥੇ ਹੀ ਦੂਸਰੇ ਪਾਸੇ ਜੇ ਗੱਲ ਕਰਦੇ ਹਾਂ ਆਪਾਂ ਸ਼ੂਟਿੰਗ ਦੀ, ਤਾਂ ਸ਼ੂਟਿੰਗ ਦੀਆਂ ਵਾਰਦਾਤਾਂ ਵੀ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸਰੀ ਦੇ ਵਿੱਚ ਬਿਜ਼ਨੈਸਸ ਨੂੰ ਟਾਰਗੇਟ ਕੀਤਾ ਜਾਂਦਾ ਹੈ, ਸਰੀ ਦੇ ਬਿਜ਼ਨਸਮੈਨ ਦੇ ਉੱਤੇ, ਉਹਨਾਂ ਦੇ ਘਰਾਂ ਦੇ ਉੱਤੇ, ਉਹਨਾਂ ਦੇ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਆਏ ਦਿਨ ਅਜਿਹੀ ਖਬਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਹਫਤਾ ਹੀ ਬੀਤਦਾ ਹੈ ਕਿ ਅਜਿਹੀ ਖਬਰ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਕਿ ਕਿਸੇ ਫਲਾਣੀ ਥਾਂ ਦੇ ਉੱਤੇ ਗੋਲੀਆਂ ਚੱਲ ਗਈਆਂ, ਕਿਸੇ ਫਲਾਣੇ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਉਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਉੱਦਾਂ ਹੀ ਅੱਜ 19 ਸਤੰਬਰ ਨੂੰ ਸਵੇਰੇ 8:35 ਮਿੰਟ ਦੇ ਉੱਤੇ ਇਸ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਨੇ। ਹਾਲਾਂਕਿ ਪੁਲਿਸ ਹੁਣ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਇਸ ਦੇ ਪਿੱਛੇ ਦਾ ਮੋਟਿਵ ਕੀ ਹੈ। ਰੈਡ ਐਫਐਮ ਦੇ ਲਈ Gagandeep Singh ਦੀ Report.